ਸਵਾਗਤ ਹੈ ਜੀ HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ। ਮੈਂ ਹਾਂ ਚੇਤਨ ਕਾਸ਼ਪ। ਤਾਂ ਇੱਕ ਵਾਰ ਮੁੜ ਤੋਂ ਅਸੀਂ ਹੁਸ਼ਿਆਰਪੁਰ ਊਨਾ ਮਾਰਗ ਤੇ ਮੌਜੂਦ ਹਾਂ, ਪਿੰਡ ਬਜਵਾੜਾ ਵਿਖੇ, ਕਿਉਂਕਿ ਇਹ ਮਾਰਗ ਇੱਕ ਇਤਿਹਾਸਿਕ ਮਾਰਗ ਹੈ। ਇਸ ਨੂੰ ਇਤਿਹਾਸਿਕ ਮਾਰਗ ਇਸ ਕਰਕੇ ਕਿਹਾ ਜਾਂਦਾ ਹੈ ਕਿਉਂਕਿ ਚੋਣਾਂ ਤੋਂ ਪਹਿਲਾਂ ਇੱਥੇ ਹੁਸ਼ਿਆਰਪੁਰ ਤੋਂ ਵਿਧਾਇਕ ਤੇ ਸਾਬਕਾ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਵੱਲੋਂ, ਜਦੋਂ ਵਿਰੋਧੀ ਧਿਰ ਦੇ ਵਿੱਚ ਸੀ, ਜਦੋਂ ਉਹਨਾਂ ਵੱਲੋਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਮੂਲੀਅਤ ਕੀਤੀ ਗਈ ਸੀ, ਤਾਂ ਉਸ ਵਕਤ ਉਹ ਹੁਸ਼ਿਆਰਪੁਰ ਦੀ ਹਰ ਇੱਕ ਸਮੱਸਿਆ ਤੋਂ ਚੰਗੀ ਤਰ੍ਹਾਂ ਜਾਣੂ ਸੀ ਤੇ ਇੰਜ ਜਾਪਦਾ ਸੀ ਕਿ ਜੇਕਰ ਹੁਸ਼ਿਆਰਪੁਰ ਦੇ ਲੋਕ ਉਹਨਾਂ ਨੂੰ ਮੌਕਾ ਦੇਣਗੇ ਤਾਂ ਉਹ ਦਿਨਾਂ ਦਿਨਾਂ ਦੇ ਵਿੱਚ ਹੁਸ਼ਿਆਰਪੁਰ ਹਲਕੇ ਨੂੰ ਆ ਜਿਹੜਾ ਉਹ ਸਮੱਸਿਆਵਾਂ ਤੋਂ ਮੁਕਤ ਕਰ ਦੇਣਗੇ। ਪਰੰਤੂ ਅੱਜ ਵੀ ਹਾਲਾਤ ਜਿਉਂ ਦੀ ਤਿਉਂ ਬਰਕਰਾਰ ਨੇ। ਕੈਮਰਾ ਪਰਸਨ ਨੂੰ ਕਹਾਂਗਾ ਕਿ ਤਸਵੀਰਾਂ ਜਿਹੜੀਆਂ ਉਹ ਨਾਲ ਦੇ ਨਾਲ ਦਿਖਾ ਦੇਣ। ਸੜਕ ਦੀਆਂ ਤਸਵੀਰਾਂ ਨੇ। ਹੁਸ਼ਿਆਰਪੁਰ ਦਾ ਪਿੰਡ ਬਜਵਾੜਾ, ਚਾਹੇ ਆਪਾਂ ਬਜਵਾੜਾ ਚੌਂਕ ਤੋਂ ਲੈ ਕੇ ਅਗਾਂਹ ਤੱਕ ਗੱਲ ਕਰ ਲਈਏ, ਜਹਾਨ ਖੇਲਾ ਰੋਡ ਤੱਕ ਇੱਕ ਡਿਫੈਂਸ ਅਕੈਡਮੀ ਬਣੀ ਹੋਈ ਹੈ ਇਹ ਆਰਮੀ ਦੀ, ਤਾਂ ਉਹਦੇ ਸਾਹਮਣੇ ਵਾਲੇ ਮਾਰਗ ਦੀ ਗੱਲ ਕਰ ਲਈਏ ਤਾਂ ਸੜਕ ਤੇ ਹਾਲਾਤ ਇੰਨੇ ਕੁ ਜ਼ਿਆਦਾ ਮਾੜੇ ਨੇ ਜਿਨ੍ਹਾਂ ਨੂੰ ਚਾਹ ਕੇ ਵੀ ਸ਼ਬਦਾਂ ਦੇ ਵਿੱਚ ਬਿਆਨ ਆ ਜਿਹੜਾ ਉਹ ਨਹੀਂ ਕੀਤਾ ਜਾ ਸਕਦਾ। ਰੋਜ਼ਾਨਾ ਇੱਥੇ ਹਾਦਸੇ ਵੀ ਵਾਪਰਦੇ ਨੇ, ਲੋਕਾਂ ਦਾ ਜਿੱਥੇ ਵਿੱਤੀ ਨੁਕਸਾਨ ਹੁੰਦਾ ਹੈ ਤਾਂ ਉੱਥੇ ਕਈ ਵਾਰ ਜਾਨੀ ਨੁਕਸਾਨ ਹੋਣ ਦੀਆਂ ਖਬਰਾਂ ਵੀ ਜਿਹੜੀਆਂ ਉਹ ਸਾਹਮਣੇ ਆਈਆਂ ਨੇ, ਕਿਉਂਕਿ ਜਦੋਂ ਵੀ ਕੋਈ ਹਾਦਸਾ ਵਾਪਰਦਾ ਤਾਂ ਲੋਕਾਂ ਦੇ ਸੱਟ ਫੇਟ ਪਹੁੰਚਦੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਗੱਡੀਆਂ ਨੂੰ ਲੰਘਣ ਵਾਲਾ ਮਾਰਗ ਕਿਹੜਾ, ਪਰੰਤੂ ਗੱਡੀਆਂ ਉਹ ਕਿੱਥੋਂ ਲੰਘ ਰਹੀਆਂ ਨੇ। ਦੇਖੋ ਕਿ ਸਕੂਲੀ ਬੱਚਿਆਂ ਦੀ ਇੱਥੋਂ ਵੈਨ ਗੁਜ਼ਰੀ ਹੈ। ਇੱਥੋਂ ਰੋਜ਼ਾਨਾ ਦੀ ਗਿਣਤੀ ਦੇ ਵਿੱਚ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਬੱਸਾਂ ਗੁਜ਼ਰਦੀਆਂ ਨੇ, ਵੱਡੇ ਟਰੱਕ ਗੁਜ਼ਰਦੇ ਨੇ, ਕਿਉਂਕਿ ਅੱਗੇ ਜਾ ਕੇ ਇਹ ਮਾਰਗ ਹਿਮਾਚਲ ਪ੍ਰਦੇਸ਼ ਦੇ ਜ਼ਿਲ੍ਹਾ ਊਨਾ ਨੂੰ ਜਾ ਕੇ ਮਿਲਦਾ ਹੈ। ਤਾਂ ਰੋਜ਼ਾਨਾ ਹੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮੈਨੂੰ ਲੱਗਦਾ ਕਿ ਇਸ ਮਾਰਗ ਤੋਂ ਜਿਹੜੇ ਉਹ ਰਾਹਗੀਰ ਸਫ਼ਰ ਤੈਅ ਕਰਦੇ ਨੇ। ਤਾਂ ਸਾਡੇ ਨਾਲ ਇੱਥੇ ਕੁਝ ਰਾਹਗੀਰ ਵੀ ਮੌਜੂਦ ਨੇ, ਨਜ਼ਦੀਕੀ ਪਿੰਡਾਂ ਦੇ ਵਸਨੀਕ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਤੇ ਭਾਜੀ, ਕਿਆ ਨਾਮ ਹੈ ਤੁਹਾਡਾ?
ਮੇਰਾ ਭਾਜੀ ਕਮਲ ਕੁਮਾਰ ਹੈ।
ਕਮਲ ਕੁਮਾਰ ਜੀ, ਇਸ ਤੋਂ ਪਹਿਲਾਂ ਆਪਾਂ ਸੜਕ ਦੇ ਹਾਲਾਤਾਂ ਦੀ ਗੱਲ ਕਰ ਲਈਏ, ਜਿੱਦਾਂ ਦੇ ਅੱਜ ਘਟੀਆ ਹਾਲਾਤ ਆ, ਆਪਾਂ ਸਾਲ ਪਹਿਲਾਂ ਦੀ ਗੱਲ ਕਰ ਲਈਏ, ਉਸ ਵਕਤ ਵੀ ਇਸੇ ਤਰ੍ਹਾਂ ਦੇ ਬੇਹੱਦ ਘਟੀਆ ਹਾਲਾਤ ਸੀ। ਹਾਲਾਂਕਿ ਤੁਹਾਡੇ ਵੱਲੋਂ ਇੱਕ ਜ਼ਿੰਮਾ ਚੁੱਕਿਆ ਗਿਆ ਸੀ, ਅਸੀਂ ਲਾਸਟ ਟਾਈਮ ਵੀ ਕਵਰੇਜ ਕੀਤੀ ਸੀ, ਪੱਲਿਓਂ ਚਾਹੇ 15 ਕੇ 20 ਟਰਾਲੀਆਂ ਤੁਸੀਂ ਇੱਥੇ ਗਟਕਾ ਸੁੱਟਿਆ ਸੀਗਾ।
ਹਾਂਜੀ ਭਾਜੀ, ਬਿਲਕੁਲ। ਆਪਾਂ ਉਸ ਵੇਲੇ ਇੱਥੇ ਭਰਤੀ ਪਾਈ ਸੀ, ਜੋ ਮਲਬੇ ਦੀ ਪਾਈ ਸੀਗੀ, ਕੋਲੋਂ ਕੀਤਾ ਸੀਗਾ। ਮੈਂ ਸੀ ਤੇ ਸੋਨੂ ਸਰਪੰਚ, ਐਕਸ ਸਰਪੰਚ ਜਿਹੜੇ ਇਲਾਹਾਬਾਦ ਦੇ, ਉਹ ਸੀ ਨਾਲ। ਆਪਾਂ ਤਾਂ ਕੋਸ਼ਿਸ਼ ਕੀਤੀ ਸੀ ਕਿ ਵਧੀਆ ਢੰਗ ਨਾਲ ਬਣਾ ਦਈਏ ਕਿ ਜਿਹੜਾ ਜਨਤਾ ਨੂੰ ਪ੍ਰੋਬਲਮ ਨਾ ਆਵੇ, ਪਰ ਇਹਨਾਂ ਨੇ ਡਿਪਾਰਟਮੈਂਟ ਭੇਜਿਆ, ਉਸ ਤੋਂ ਬਾਅਦ ਕੰਮ ਨਹੀਂ ਕੀਤਾ। ਇਹ ਨਹੀਂ ਕਹਿ ਰਹੇ ਆਪਾਂ ਕੰਮ ਕੀਤਾ, ਉਹ ਸਿਰਫ ਉੱਪਰ ਲੁੱਕ ਪਾ ਗਏ, ਇੱਕ ਲੇਅਰ ਪਾ ਗਏ, ਈਵਨ then ਇੱਦਾਂ ਪਾ ਕੇ ਗਏ ਜਿੱਦਾਂ ਉੱਚੀ ਨੀਵੀਂ ਆਪਾਂ ਟੋਏ ਰੱਖ ਕੇ ਕਵਰ ਕੀਤੇ ਸੀ, ਉੱਦਾਂ ਹੀ ਕਰਕੇ ਚੱਲ ਗਏ।
ਮਤਲਬ ਕੰਮ ਨਹੀਂ, ਲਿਪਾ ਪੋਤੀ ਕਰਕੇ ਗਏ ਨੇ ਜੀ।
ਭਾਜੀ, ਥੁੱਕ ਨਾਲ ਪਕੌੜੇ, ਥੁੱਕ ਨਾਲ ਪਕੌੜੇ ਪਕਾ ਕੇ, ਲੀਪਾ ਪੋਤੀ ਵੀ ਨਹੀਂ ਕਹਿ ਸਕਦੇ ਉਹਨੂੰ।
ਕਮਲ ਜੀ, ਇੱਕ ਗੱਲ ਕਲੀਅਰ ਕਰ ਦਿਓ, ਇਹ ਬਜਵਾੜਾ ਚੌਂਕ ਤੋਂ ਲੈ ਕੇ ਇੱਥੇ ਤੱਕ ਜਿਹੜਾ ਇਹ ਮੈਨੂੰ ਲੱਗਦਾ ਕਿ ਸ਼ਾਇਦ ਇਹ NHAI ਦਾ ਮਾਰਗ ਹੈ, ਕਿ ਮੈਂ ਗਲਤ ਹਾਂ? ਕਿਉਂਕਿ ਤੁਸੀਂ ਦੱਸ ਰਹੇ ਹੋ ਕਿ ਅਗਾਂਹ ਜਿੱਥੇ ਪੈਟਰੋਲ ਪੰਪ ਮੌਜੂਦ ਹੈ, NHAI ਉੱਥੋਂ ਸ਼ੁਰੂਆਤ ਹੁੰਦੀ ਹੈ। ਇਸ ਦੀ ਤਸਵੀਰ ਵੀ ਜਿਹੜੀ ਥੋੜੀ ਬਹੁਤੀ ਕਲੀਅਰ ਕਰ ਦਿਓ।
ਉਹਦਾ ਕਾਰਨ ਆਪਾਂ ਕਹਿ ਰਹੇ ਆ ਕਿ ਇਹ ਪੰਜਾਬ ਸਰਕਾਰ ਅੰਡਰ ਹੈ। ਉਹਦਾ ਕਾਰਨ ਇਹ ਹੈ ਕਿ ਜੋ NHAI ਦਾ ਜੋ ਕਾਗਜ਼ਾਂ 'ਚ ਲੋਕਾਂ ਨੂੰ ਮੁਆਵਜ਼ਾ ਮਿਲਣਾ ਹੈ, ਉਹ ਪੈਟਰੋਲ ਪੰਪ ਤੋਂ ਸ਼ੁਰੂ ਹੈ, ਮਤਲਬ ਇਹਦੀ ਦੀਵਾਰ ਤੋਂ ਥੋੜਾ ਅੱਗੇ।
ਇਹ ਸਾਰਾ ਮੁਆਵਜ਼ੇ 'ਚ ਨਹੀਂ ਹੈ, ਇਹ ਮਤਲਬ NHA ਦਾ ਇਹਦੇ ਵਿੱਚ ਲੈਣ ਦੇਣ ਹੀ ਨਹੀਂ ਹੈ ਕੋਈ।
ਪੰਜਾਬ ਸਰਕਾਰ ਦੀ ਇਹ।
ਪੰਜਾਬ ਸਰਕਾਰ ਦਾ। ਈਵਨ then ਇਹਨਾਂ ਨੇ ਬਜਵਾੜਾ ਚੌਂਕ ਦੇਖੋ ਤੁਸੀਂ, ਉੱਥੇ ਵੀ ਦਿਖਾਣੇ ਤੁਹਾਨੂੰ, ਉੱਥੇ ਵੀ ਇੰਨੇ ਜਾਣੇ ਗਿਰਦੇ ਡੇਲੀ ਰੂਟੀਨ 'ਚ, ਉਹ ਵੀ ਇਹ ਹਾਲਾਤ ਹੈ। ਪੀਸੀ ਹਲਕੀ ਜੀ ਪਾ ਕੇ, ਆਪਣਾ ਲੁੱਕ ਪਾ ਕੇ, ਉਸ ਤੋਂ ਬਾਅਦ ਫਿਰ ਉਹੀ ਬਾਰਿਸ਼ ਆ ਰਹੀ ਹੈ, ਲੋਕੀ ਗਿਰ ਰਹੇ ਆ, ਕੋਈ ਕਿਸੇ ਨੂੰ ਅਸਰ ਨਹੀਂ ਹੈ। ਆਪਾਂ ਤਾਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਕਿ ਤੁਸੀਂ ਕੰਮ ਕਰਨਾ ਚਾਹੁੰਦੇ। ਮੈਂ ਸੀਐਮ ਭਗਵੰਤ ਸਾਹਿਬ ਨੂੰ ਵੀ ਇਹੀ ਕਹਿਣਾ ਚਾਹੁੰਦਾ ਕਿ ਸਰ, ਜੇ ਇਹ ਕੰਮ ਕਰਦੇ ਆ, ਪਲੀਜ਼ ਇਹ ਸਾਡੀ ਖਬਰ ਸੁਣੋ, ਜਿਹੜਾ ਕੰਮ ਕੀਤਾ ਇਹਨੂੰ ਪੁੱਛਿਆ ਜਾਵੇ ਟੋਟਾ ਟੁੱਟ ਕਿੱਦਾਂ ਗਿਆ ਇੰਨੀ ਜਲਦੀ।
ਅੱਛਾ ਚਲੋ, ਸੁਣਨੀ ਤਾਂ ਮੈਨੂੰ ਲੱਗਦਾ ਲੋਕਲ ਵਾਲੇ ਨੁਮਾਇੰਦਿਆਂ ਨੂੰ ਚਾਹੀਦੇ ਤੇ ਭਗਵੰਤ ਮਾਨ ਨੇ ਆ ਕੇ ਥੋੜੀ ਇਹ ਕੰਮ ਕਰਨਾ ਜੀ।
ਭਾਜੀ ਨਹੀਂ ਕਰਨਾ, ਪਰ ਸਾਡੀ ਤਾਂ ਆਵਾਜ਼ ਸਿਰਫ ਉੱਥੇ ਤੱਕ ਜਾ ਸਕਦੀ ਹੈ, ਕਿਉਂਕਿ ਜਦੋਂ ਆਪਾਂ ਨੀਚਲੇ ਲੈਵਲ ਤੇ ਕਹਿ ਰਹੇ, ਨਿਊਜ਼ ਲੱਗ ਰਹੀ, ਕੰਮ ਹੋ ਰਿਹਾ, ਉਸ ਤੋਂ ਬਾਅਦ ਟੁੱਟ ਰਹੇ, ਉਹਦਾ ਕਾਰਨ ਕੀ ਹੈ?
ਦੇਖੋ ਮੈਂ ਉਸੇ ਕਿਉਂਕਿ ਤੁਸੀਂ ਨਿਰਾਸ਼ ਹੋ ਕੇ ਕਹਿ ਰਹੇ ਹੋ, ਕਿਉਂਕਿ ਜਿੰਪਾ ਤੱਕ ਹੀ ਕਈ ਵਾਰ ਇਹ ਜਿਹੜੀਆਂ ਕੰਪਲੇਂਟਾਂ ਪਹੁੰਚ ਚੁੱਕੀਆਂ ਨੇ। ਇਤਿਹਾਸਕ ਮਾਰਗ ਮੈਂ ਖਬਰ ਦੇ ਸ਼ੁਰੂਆਤ ਦੇ ਵਿੱਚ ਕਿਹਾ, ਕਿਉਂਕਿ ਇੱਥੇ ਬ੍ਰਹਮ ਸ਼ੰਕਰ ਜਿੰਪਾ ਨੇ ਇਸ ਮਾਰਗ ਤੇ ਝੋਨਾ ਲਾਇਆ ਸੀ ਜਦੋਂ ਸੱਤਾ ਦੇ ਵਿੱਚ ਨਹੀਂ ਸੀਗੇ ਜੀ।
ਬਿਲਕੁਲ, ਉਸ ਵੇਲੇ ਇਹਨਾਂ ਨੇ ਝੋਨਾ ਲਾਇਆ ਸੀਗਾ। ਆਪਾਂ ਤਾਂ ਇਹ ਕਹਿੰਦੇ ਕਿ ਉਹ ਰੀਤ ਨਾ ਚੱਲੇ ਬਾਰ-ਬਾਰ, ਆਪਾਂ ਵੀ ਝੋਨਾ ਲਾ ਦਈਏ ਕਿ ਉਹ ਟ੍ਰੈਂਡ ਚੱਲ ਪਏ। ਜਿੰਪਾ ਜੀ ਤੁਹਾਡੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ, ਐਦਾਂ ਦਾ ਕੁਛ ਨਾ ਹੋਵੇ। ਆਪਾਂ ਕੰਟਰੋਵਰਸੀ ਨਹੀਂ ਕਰਨਾ ਚਾਹੁੰਦੇ, ਆਪਾਂ ਤਾਂ ਕੰਮ ਕਰਨਾ ਚਾਹੁੰਦੇ। ਤੁਸੀਂ ਪਾਰਟੀ ਲਈ ਕੰਮ ਕਰਦੇ ਹੋ, ਤੁਹਾਡਾ thanks ਹੈ, ਜਨਤਾ ਲਈ ਜਾਂਦੇ ਹੋ, ਤੁਹਾਡਾ thanks ਹੈ, ਪਰ ਜਿਹੜਾ ਕੰਮ ਦਿਖਦਾ ਹੈ ਉਹਨੂੰ ਇਗਨੋਰ ਨਾ ਕਰੋ, ਉਹਨੂੰ ਵਧੀਆ ਢੰਗ ਨਾਲ ਬਣਾਓ। ਜੇ ਤੁਸੀਂ ਪੈਚ ਵਰਕ ਵੀ ਕਰਵਾਉਣਾ ਹੈ, ਉਹਦੀ ਇੱਕ ਗਰੰਟੀ ਲਓ, ਪੁੱਛੋ ਬਾਈ ਤੂੰ ਪੈਚ, ਹਾਂ ਕੁਆਲਿਟੀ ਹੋਵੇ ਕਿ ਤੂੰ ਆ ਪੈਚ ਵਰਕ ਕੀਤਾ ਕਿ ਇਹ ਮਹੀਨੇ ਮੀਂਹ ਚ ਪੈਣ ਤੋਂ ਬਾਅਦ ਕਿੱਦਾਂ ਉੜ ਗਈ ਯਾਰ।
ਕੁਆਲਿਟੀ ਹੋਵੇ। ਬਿਲਕੁਲ, ਇੱਥੇ ਅਧਿਕਾਰੀਆਂ ਦੀ ਜ਼ਿੰਮੇਵਾਰੀ ਵੀ ਜਿਹੜੀ ਬਣਦੀ ਹੈ, ਬ੍ਰਹਮ ਸ਼ੰਕਰ ਜਿੰਪਾ ਨੂੰ ਜ਼ਰੂਰ ਪੁੱਛਣਾ ਚਾਹੀਦਾ ਕਿ ਜੇਕਰ ਤੁਸੀਂ ਇੱਥੇ ਸੜਕ ਬਣਾ ਕੇ ਗਏ ਸੀ ਤਾਂ ਕੁਝ ਸਮੇਂ ਬਾਅਦ ਮੀਂਹ ਤੋਂ 1 2 3 ਮੀਂਹ ਜਿਹੜੇ ਕਾਫੀ ਜ਼ਿਆਦਾ ਪਏ ਨੇ, ਤਾਂ ਉਸ ਤੋਂ ਬਾਅਦ ਸੜਕ ਦੁਬਾਰਾ ਪਹਿਲੇ ਵਾਲਾ ਰੂਪ ਧਾਰਨ ਕਰ ਚੁੱਕੀ ਹੈ। ਕਮਲ ਜੀ, ਇੱਕ ਮਹੱਤਵਪੂਰਨ ਸਵਾਲ ਹੈ, ਜਦੋਂ ਹਾਦਸੇ ਵਾਪਰਦੇ ਨੇ, ਜਾਨੀ ਨੁਕਸਾਨ ਹੁੰਦੇ ਨੇ, ਲੋਕਾਂ ਦੀ ਮੌਤ ਹੁੰਦੀ ਹੈ, ਉਦੋਂ ਇਹ ਲੀਡਰ ਅਫਸੋਸ ਪ੍ਰਗਟ ਕਰਨ ਪਹੁੰਚਦੇ ਨੇ, 2-2 ਲੱਖ ਦਾ ਚੈੱਕ ਲੈ ਕੇ ਪਹੁੰਚ ਜਾਂਦੇ ਨੇ। ਮੈਨੂੰ ਲੱਗਦਾ ਕਿ ਉੱਥੋਂ ਲੈ ਕੇ ਐਡੀ ਸੜਕ ਦੀ ਹਾਲਤ ਸੁਧਾਰਨੀ ਹੋਵੇ ਤਾਂ ਕੁੱਲ 2 ਲੱਖ ਦਾ ਖਰਚਾ ਜਿਹੜਾ ਉਹ ਨਹੀਂ ਆਏਗਾ ਜੀ।
ਨਹੀਂ, 2 ਲੱਖ ਤੋਂ ਜ਼ਿਆਦਾ ਆਣਾ ਭਾਜੀ ਜਿਹੜਾ ਖਰਚਾ ਆਣਾ ਹੈਗਾ, ਪਰ ਆਪਾਂ ਮਰਨ ਦੀ ਉਡੀਕ ਕਿਉਂ ਕਰਨੀ ਇਸ ਨੂੰ ਆਪਾਂ?
ਹਾਂ, ਸਵਾਲ ਤਾਂ ਇਹੀ ਹੈ ਨਾ ਕਿ ਲੋਕ ਅੱਗੇ ਇਹਨਾਂ ਦੇ ਜਿਵੇਂ ਸਰਕਾਰਾਂ ਦੀ ਰੀਤ ਹੈ ਜਾਂ ਪ੍ਰਸ਼ਾਸਨ ਦੀ ਰੀਤ ਹੈ, ਜਦੋਂ ਕਿਸੇ ਦਾ ਜਾਨੀ ਨੁਕਸਾਨ ਹੋ ਜਾਂਦਾ ਉਦੋਂ ਪਹੁੰਚ ਜਾਂਦੇ ਨੇ ਜੀ ਚੈੱਕ ਲੈ ਕੇ ਇਹ।
ਨਹੀਂ, ਉਹ ਚਲੋ ਉਹਨਾਂ ਦੀ, ਮੈਂ ਤਾਂ ਇਹ ਕਹਿੰਦਾ ਕਿ ਆਪਾਂ ਇੱਦਾਂ ਦਾ ਹਾਦਸੇ ਨੂੰ ਨਾ ਰੋਕੀਏ, ਪਰਮਾਤਮਾ ਸਾਰਿਆਂ ਨੂੰ ਵਧੀਆ ਦੇਵੇ, ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਜਿੰਪਾ ਜੀ ਨੂੰ ਵੀ ਬਖਸ਼ੇ। ਤੇ ਆਪਾਂ ਨਹੀਂ ਚਾਹੁੰਦੇ ਕਿ ਕੋਈ ਇੱਦਾਂ ਦੀ ਕੋਈ ਹੈਪਨਿੰਗ ਹੋਵੇ ਕਿ ਸਾਨੂੰ ਚੈੱਕ ਦੇਣਾ ਪਵੇ, ਉਸ ਤੋਂ ਬਾਅਦ ਪੈਚ ਵਰਕ ਕਰਨਾ ਪਵੇ ਆਪਣਾ। ਆਪਾਂ ਕਹਿੰਦੇ ਕਿ ਤੁਸੀਂ ਆਪਣਾ ਕੰਮ ਕਰੋ, ਐਪਰੀਸ਼ੀਏਟ ਹੋਵੋ, ਆਪਾਂ ਵੀ ਕਵਾਂਗੇ ਕਿ ਨਹੀਂ ਯਾਰ ਵਧੀਆ ਕੀਤਾ ਤੁਸੀਂ, ਸਵੇਰੇ ਕਰਾ ਦਿਓ, ਆਪਾਂ ਸਵੇਰੇ ਦੁਬਾਰਾ ਕਵਾਂਗੇ, ਸ਼ੁਕਰੀਆ ਕਰਾਂਗੇ ਜਿੰਪਾ ਜੀ ਦਾ।
ਜੀ, ਤੁਹਾਡਾ ਕੀ ਨਾਮ ਹੈ ਜੀ?
ਸੂਰਜ ਸ਼ਰਮਾ ਜੀ।
ਤੁਹਾਡਾ ਕਿਹੜਾ ਪਿੰਡ ਹੈ ਜੀ?
ਮੇਰਾ ਇਲਾਹਾਬਾਦ।
ਕਿਵੇਂ ਦੇ ਹਾਲਾਤ ਨੇ? ਜਿਵੇਂ ਕਿ ਤੁਸੀਂ ਜਦੋਂ ਆਏ ਹੋ ਤਾਂ ਦੱਸਿਆ ਵੀ ਆ, ਤੁਸੀਂ ਥੋੜਾ ਇੱਕ ਸਾਈਡ ਨੂੰ ਹੋ ਜਾਓ, ਦੱਸਿਆ ਵੀ ਆ ਕਿ ਇੱਥੇ ਰੋਜ਼ਾਨਾ ਬਹੁਤ ਸਾਰੇ ਹਾਦਸੇ ਵਾਪਰਦੇ ਨੇ।
ਬਹੁਤ ਸਾਰੇ ਹਾਦਸੇ ਵਾਪਰਦੇ ਇੱਥੇ ਔਰ ਰੋਡ ਦੀ ਹਾਲਾਤ ਇੰਨੇ ਕੁ ਗੰਦੇ ਆ, ਤੁਸੀਂ ਖੁਦ ਦੇਖ ਸਕਦੇ ਹੋ। ਸਾਡੇ ਘਰ ਔਨ ਰੋਡ ਹੈ, ਇੰਨੀ ਕੁ ਮਿੱਟੀ ਉੱਡ ਉੱਡ ਕੇ ਅੰਦਰ ਨੂੰ ਆਉਂਦੀ ਆ ਵੀ ਸੋਚ ਨਹੀਂ ਸਕਦੇ।
ਹੱਦ ਤੋਂ ਜ਼ਿਆਦਾ, ਔਰ ਆਏ ਦਿਨ ਇੱਥੇ ਕੋਈ ਨਾ ਕੋਈ ਗਿਰਦਾ ਹੈ ਔਰ ਸੱਟਾਂ ਚੋਟਾਂ ਲੱਗਦੀਆਂ ਨੇ।
ਦੇਖੋ, ਇਸ ਤੋਂ ਵੱਡੀ ਗੱਲ ਇੱਕ ਇਹ ਵੀ ਹੈ ਕਿ ਕੁਝ ਹੀ ਮੀਟਰ ਦੀ ਦੂਰੀ ਤੇ, ਮੈਨੂੰ ਲੱਗਦਾ 1.5 ਕਿਲੋਮੀਟਰ ਦੀ ਦੂਰੀ ਤੇ ਪੰਜਾਬ ਯੂਨੀਵਰਸਿਟੀ ਵੀ ਮੌਜੂਦ ਹੈ ਜੀ।
ਪੰਜਾਬ ਯੂਨੀਵਰਸਿਟੀ ਤੱਕ ਬਹੁਤ ਜ਼ਿਆਦਾ ਹਾਲਾਤ ਖਰਾਬ ਨੇ। ਬਜਵਾੜਾ ਭੱਠਾ ਤੋਂ ਲੈ ਕੇ ਪੰਜਾਬ ਯੂਨੀਵਰਸਿਟੀ ਤੱਕ ਹੱਦ ਤੋਂ ਜ਼ਿਆਦਾ ਹਾਲਾਤ ਖਰਾਬ ਨੇ ਇਹਦੇ।
ਜੀ।
ਜੀ, ਬੋਲੋ।
ਕੀ ਕਹਿਣਾ ਚਾਹੁੰਦੇ ਹੋ, ਸਰਕਾਰ ਨੂੰ ਕੀ ਕਦਮ ਚੁੱਕਣੇ ਚਾਹੀਦੇ ਨੇ? ਜਿੰਪਾ ਜੀ ਨੂੰ ਵੀ 3 ਸਾਲ ਤੋਂ ਹੁਣ ਵਧੇਰੇ ਦਾ ਸਮਾਂ ਜਿਹੜਾ ਉਹ ਹੋ ਚੁੱਕਿਆ ਜੀ, ਕਿਸੇ ਵਕਤ ਉਹਨਾਂ ਨੇ ਝੋਨਾ ਲਾਇਆ ਸੀ ਇਸ ਮਾਰਗ ਤੇ।
ਜਲਦੀ ਤੋਂ ਜਲਦੀ ਇਹ ਰਿਪੇਅਰ ਕਰਾਉਣੀ ਚਾਹੀਦੀ ਹੈ, ਅਸੀਂ ਹੋਰ ਤਾਂ ਕੋਈ ਮੰਗ ਨਹੀਂ ਕਰਦੇ ਬਸ।
ਜੀ, ਕਮਲ ਜੀ, ਇੱਕ ਤੁਸੀਂ ਦੱਸ ਰਹੇ ਸੀਗੇ ਕਿ NHAI ਦੇ ਅਧੀਨ ਜੋ ਰਕਬਾ ਆਉਂਦਾ, ਜੋ ਸੜਕ ਆਉਂਦੀ, ਉਹਦਾ ਜਲਦ ਨਿਰਮਾਣ ਸ਼ੁਰੂ ਹੋਣ ਜਾ ਰਿਹਾ ਜੀ ਚੱਕ ਸਾਧੂ ਤੱਕ।
ਦੇਖੋ, ਜਿਹੜਾ ਟੋਟਲ ਨਵਾਂ ਨਿਰਮਾਣ ਹੈ, ਉਹਦੇ ਲਈ ਇਹਨਾਂ ਨੇ ਮੇਰੇ ਖਿਆਲ 'ਚ ਬਰਸਾਤ ਤੋਂ ਬਾਅਦ ਸ਼ੁਰੂ ਕਰਨਾ ਹੈ। ਤੇ ਜਿਹੜਾ ਉਹਦਾ ਇਸ ਟਾਈਮ ਪੈਚ ਵਰਕ ਹੈ, ਆਪਾਂ ਭੇਜਿਆ ਸੀ ਉਹਨਾਂ ਨੂੰ ਕਿ ਸਰ, ਇਹ ਇਸ ਟਾਈਮ ਬੜੀ ਪ੍ਰੋਬਲਮ ਹੈ, ਫੋਟੋ ਵੀ ਭੇਜੀ ਸੀਗੀ, ਤਾਂ ਉਹਨਾਂ ਨੇ ਸਾਨੂੰ ਕਿਹਾ ਸੀ ਕਿ 15-20 ਦਿਨ ਦੇ ਵਿੱਚ ਵਿੱਚ ਤੁਹਾਡਾ ਜਿਹੜਾ ਹੈ ਪੈਚ ਵਰਕ ਕੰਪਲੀਟ ਹੋ ਜਾਊਗਾ। ਤੇ ਇਹ ਵੀ ਆਪਾਂ ਕਿਹਾ ਕਿ ਕੁਆਲਿਟੀ ਵਾਲਾ ਹੋਣਾ ਚਾਹੀਦਾ, ਕਹਿੰਦੇ ਕੁਆਲਿਟੀ ਵਾਲਾ, ਤੁਹਾਨੂੰ ਜਿੱਥੇ ਆਬਜੈਕਸ਼ਨ ਹੋਇਆ ਤੁਸੀਂ ਸਾਨੂੰ ਦੱਸ ਦਿਓ।
ਇਹ ਕਿੰਨੇ ਕੁ ਸਮੇਂ ਬਾਅਦ ਉਖੜ ਗਈ ਜੀ ਸੜਕ ਦੁਬਾਰਾ ਬਣਾਉਣ ਤੋਂ ਬਾਅਦ?
ਕਿਹੜੀ? ਇਹ ਤਾਂ ਸਰ ਵੱਧ ਤੋਂ ਵੱਧ ਮਹੀਨਾ ਡੇਢ ਮਹੀਨਾ।
ਮਤਲਬ ਕਿ ਹਾਲਾਤ ਹੁਣ ਇਸ ਤਰ੍ਹਾਂ ਦੇ ਆ, ਚਾਹੇ ਝਾੜੂ ਲਾ ਕੇ ਸਾਰੀ ਬਜਰੀ ਇਕੱਠੀ ਕਰ ਲਓ।
ਹਾਂ, ਝਾੜੂ ਨਾਲ ਹੀ, ਝਾੜੂ ਨਾਲ ਬਜਰੀ ਇਕੱਠੀ ਕਰ ਸਕਦੇ ਆਪਾਂ।
ਜੀ, ਸੋ ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਸਥਾਨਕ ਲੋਕ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਰੋਸ ਵੀ ਪਾਇਆ ਜਾ ਰਿਹਾ ਤੇ ਇੱਕ ਮੰਗ ਕੀਤੀ ਜਾ ਰਹੀ ਹੈ ਕਿ ਸੜਕ ਦਾ ਨਿਰਮਾਣ ਹੈ ਜਿਹੜਾ ਉਹ ਵਧੀਆ ਕੁਆਲਿਟੀ ਦੇ ਨਾਲ, ਵਧੀਆ ਢੰਗ ਦੇ ਨਾਲ ਕਰਵਾਇਆ ਜਾਵੇ, ਕਿਉਂਕਿ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਇਸ ਤੋਂ ਪਹਿਲਾਂ ਜਦੋਂ ਇਹਨਾਂ ਵੱਲੋਂ ਆਪਣੀ ਨਿੱਜੀ ਜੇਬ ਦੇ ਵਿੱਚੋਂ 15 ਤੋਂ 20 ਦੇ ਕਰੀਬ ਟਰਾਲੀਆਂ ਜਾਂ ਗਟਕਾ ਇਸ ਸੜਕ ਤੇ ਸੁੱਟਿਆ ਗਿਆ ਸੀ, ਥੋੜੀ ਬਹੁਤੀ ਹਾਲਤ ਸੁਧਾਰੀ ਗਈ ਸੀ, ਤਾਂ ਉਸ ਵਕਤ ਵੀ ਅਦਾਰਾ HOSHIARPUR NEWS ਨੇ ਇਸ ਖਬਰ ਨੂੰ ਪ੍ਰਮੁੱਖਤਾ ਦੇ ਨਾਲ ਦਰਸਾਇਆ ਸੀ, ਦਿਖਾਇਆ ਸੀ। ਤਾਂ ਇੱਕ ਵਾਰ ਮੁੜ ਤੋਂ ਸੜਕ ਦੀ ਹਾਲਤ ਹੈ ਜਿਹੜੀ ਉਹ ਬੇਹੱਦ ਮਾੜੀ ਹੋ ਚੁੱਕੀ ਹੈ। ਤਾਂ ਮੈਂ ਆਖਰ ਦੇ ਵਿੱਚ ਬ੍ਰਹਮ ਸ਼ੰਕਰ ਜਿੰਪਾ ਨੂੰ ਵੀ ਕਹਿਣਾ ਚਾਹਾਂਗਾ, ਜਿੰਪਾ ਸਾਹਿਬ, ਜੇਕਰ ਤੁਹਾਨੂੰ ਭੁੱਲ ਗਿਆ ਤਾਂ ਤੁਹਾਨੂੰ ਯਾਦ ਕਰਵਾਉਣਾ ਚਾਹੁੰਦਾ ਕਿ ਉਹ ਮਾਰਗ ਇਤਿਹਾਸਿਕ ਮਾਰਗ ਹੈ ਜਿਸ ਮਾਰਗ ਤੇ ਤੁਸੀਂ ਕਦੇ ਝੋਨਾ ਲਾਉਂਦੇ ਹੁੰਦੇ ਸੀ, ਤਾਂ ਚੋਣਾਂ ਤੋਂ ਪਹਿਲਾਂ ਤੁਸੀਂ ਕਹਿੰਦੇ ਹੁੰਦੇ ਸੀ ਕਿ ਇੱਕ ਮੌਕਾ ਹੁਸ਼ਿਆਰਪੁਰ ਵਾਲਿਓ ਮੈਨੂੰ ਦੇ ਦਿਓ, ਤਾਂ ਮੈਂ ਹੁਸ਼ਿਆਰਪੁਰ ਹਲਕੇ ਨੂੰ ਜਿਹੜਾ ਉਹ ਸਮੱਸਿਆਵਾਂ ਤੋਂ ਮੁਕਤ ਕਰ ਦਿਆਂਗਾ। ਪਰੰਤੂ ਜਿੰਪਾ ਜੀ, ਪਰਨਾਲਾ ਅੱਜ ਵੀ ਉੱਥੇ ਦਾ ਉੱਥੇ ਹੈ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਜ਼ਰੂਰ ਤੁਸੀਂ ਅਧਿਕਾਰੀਆਂ ਨੂੰ ਨਾਲ ਲੈ ਕੇ ਇੱਥੋਂ ਦਾ ਦੌਰਾ ਕਰੋ ਤੇ ਜੋ ਘਟੀਆ ਕੁਆਲਿਟੀ ਦਾ ਮਟੀਰੀਅਲ ਇਸ ਥਾਂ ਤੇ ਵਰਤਿਆ ਗਿਆ ਸੀ, ਉਹਨਾਂ ਅਧਿਕਾਰੀਆਂ ਦੀ ਜਵਾਬਦੇਹੀ ਵੀ ਬਣਦੀ, ਉਹਨਾਂ ਤੋਂ ਪੁੱਛਣਾ ਵੀ ਬਣਦਾ ਕਿ ਆਖਰਕਾਰ ਇੰਨਾ ਘਟੀਆ ਪੱਧਰ ਦਾ ਕੰਮ ਉਹਨਾਂ ਵੱਲੋਂ ਕਿਉਂ ਕੀਤਾ ਗਿਆ, ਜਾਂ ਕੀ ਪ੍ਰਸ਼ਾਸਨ ਜਾਂ ਸਰਕਾਰ ਮੌਤਾਂ ਦਾ ਇੰਤਜ਼ਾਰ ਕਰ ਰਹੀ ਹੈ ਕਿ ਜਦੋਂ ਤੱਕ ਇੱਥੇ ਵੱਡੇ ਹਾਦਸੇ ਨਹੀਂ ਵਾਪਰਦੇ ਤਾਂ ਉਹਨਾਂ ਵੱਲੋਂ ਸੜਕ ਦਾ ਨਿਰਮਾਣ ਹੈ ਜਿਹੜਾ ਉਹ ਨਹੀਂ ਕਰਵਾਇਆ ਜਾਵੇਗਾ। ਕੈਮਰਾ ਪਰਸਨ ਮਨਵੀਰ ਮੇਠੀਆਣਾ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HOSHIARPUR NEWS ਦੇ ਨਾਲ।
Inspiring innovation, GNA University.